ਨਗਰ ਨਿਗਮ ਦੀ ਬਿਲਡਿੰਗ ਵਿਭਾਗ ਦੀ ਟੀਮ ਨੇ ਬਿਨਾਂ ਮਨਜ਼ੂਰੀ ਤੋਂ ਚੱਲ ਰਹੇ ਨਿਰਮਾਣ ਕਾਰਜਾਂ ਨੂੰ ਰੋਕਦੇ ਹੋਏ ਕਾਲ ਰੋਡ ਤੇ ਅਗਰਵਾਲ ਢਾਬੇ ਦੀ ਨਿਰਮਾਣ ਅਧੀਨ ਬਿਲਡਿੰਗ ਨੂੰ ਸੀਲ ਕਰ ਦਿੱਤਾ ਹੈ। ਏਟੀਪੀ ਸੁਖਦੇਵ ਵਸ਼ਿਸ਼ਟ ਨੇ ਦੱਸਿਆ ਕਿ ਸਥਾਨਕ ਸਰਕਾਰਾਂ ਮੰਤਰੀ ਬਲਕਾਰ ਸਿੰਘ, ਨਗਰ ਨਿਗਮ ਕਮਿਸ਼ਨਰ ਗੌਤਮ ਜੈਨ ਦੀ ਅਗਵਾਈ 'ਚ ਬੀਤੇ ਦਿਨਾਂ ਇੱਕ ਮੀਟਿੰਗ ਕਰ ਬਿਨਾਂ ਮਨਜ਼ੂਰੀ ਬਣ ਰਹੇ ਨਿਰਮਾਣ ਕਾਰਿਆਂ ਨੂੰ ਰੋਕਣ ਦੇ ਨਿਰਦੇਸ਼ ਦਿੱਤੇ ਸੀ, ਜਿਸ ਦੇ ਚੱਲਦਿਆਂ ਅਗਰਵਾਲ ਢਾਬੇ ਦੇ ਸੰਚਾਲਕ ਨੂੰ ਪਹਿਲਾਂ ਵੀ ਨੋਟਿਸ ਭੇਜਿਆ ਗਿਆ ਸੀ, ਪਰ ਬਾਵਜੂਦ ਇਸ ਦੇ ਨਿਰਮਾਣ ਕਾਰਜ ਚੱਲਦੇ ਰਹੇ, ਜਿਸ ਨੂੰ ਸੀਲ ਕਰ ਦਿੱਤਾ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਕਾਰਵਾਈ ਕੀਤੀ, ਕਿਹੜੇ ਏਰੀਏ ਕੀਤੀ ਹੈ ਤੇ ਕੀ ਮਾਮਲਾ ਸੀ?
ਇਹ ਅਗਰਵਾਲ ਢਾਬਾ ਕੂਲ ਰੋਡ ਤੇ ਕਾਰਵਾਈ ਕੀਤੀ ਗਈ ਹੈ। ਕੂਲ ਰੋਡ ਵਾਲੀ ਸਾਈਡ ਦਾ ਪੋਰਸ਼ਨ, ਜਿੱਥੇ ਉਹਨਾਂ ਨੇ ਕੱਲ 1500 ਸਕੁਅਰ ਫੁੱਟ ਦੇ ਵਿੱਚ ਤੀਜੀ ਮੰਜ਼ਿਲ ਤੇ ਲੈਂਟਰ ਪਾ ਲਿਆ ਸੀ, ਉਹਨੂੰ ਉਸ ਪੋਰਸ਼ਨ ਨੂੰ ਅੱਜ ਸੀਲ ਕਰ ਦਿੱਤਾ ਗਿਆ ਹੈ। ਐਕਚੁਅਲੀ ਇਹਦਾ ਅਗਰਵਾਲ ਢਾਬੇ ਦਾ ਤਿੰਨ ਪੋਰਸ਼ਨ 'ਚ ਕਮਰਸ਼ੀਅਲ ਨਕਸ਼ਾ ਪਾਸ ਹੈ ਤੇ ਹਲਕਾ ਜਿਹਾ ਕੁਛ ਹਿੱਸਾ ਹੈ ਜਿਹਦਾ ਸੀਐਲਯੂ ਵੀ ਨਹੀਂ ਹੋਇਆ ਹੈ ਤੇ ਇਹਨਾਂ ਨੇ ਕਲੱਬ ਕਰ ਲਿਆ ਹੈ। ਇਹਦੇ ਰਿਗਾਰਡਿੰਗ 12 ਫਰਵਰੀ ਨੂੰ ਵੀ ਇਹਨਾਂ ਦਾ ਕੰਮ ਰੁਕਵਾਇਆ ਗਿਆ ਸੀ, ਨੋਟਿਸ ਜਾਰੀ ਕੀਤਾ ਗਿਆ ਸੀ, ਪਰ ਦੇਰ ਰਾਤ ਕਿਤੇ ਇਹਨਾਂ ਨੇ ਕੰਮ ਕਰਦੇ ਰਹੇ ਤੇ ਕੱਲ ਛੁੱਟੀ ਵਾਲੇ ਦਿਨ ਇਹਨਾਂ ਨੇ ਤੀਜੀ ਮੰਜ਼ਿਲ ਤੇ ਜਿਹੜਾ ਲੈਂਟਰ ਪਾਇਆ। ਇਹ ਹਾਲਾਤਾਂ ਨੂੰ ਦੇਖਦੇ ਹੋਏ ਇਹਦਾ ਕੂਲ ਰੋਡ ਵਾਲੀ ਸਾਈਡ ਵਾਲਾ ਪੋਰਸ਼ਨ ਸੀਲ ਕਰ ਦਿੱਤਾ ਗਿਆ।
ਤੇ ਇਹਨਾਂ ਨੂੰ ਮੰਨ ਲਓ ਫਿਰ ਵੀ ਕਾਰਵਾਈ ਨਹੀਂ ਇਹ ਹਟਦੇ ਜਾਂ ਸੀਲ ਤੋੜਦੇ, ਫਿਰ ਕੀ ਕਾਰਵਾਈ ਆਪਣੇ ਵੱਲੋਂ?
ਨਹੀਂ, ਸੀਲ ਤੋੜਨਗੇ, ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆ ਕੇ ਇਹਨਾਂ ਤੇ ਅਗਲੀ ਬਣਦੀ ਕਾਰਵਾਈ ਕੀਤੀ ਜਾਏਗੀ।
ਇਹ ਸਾਰੀ ਕਾਰਵਾਈ ਕਿਹਦੇ ਆਦੇਸ਼ਾਂ 'ਤੇ ਕੀਤੀ ਗਈ ਹੈ?
ਇਹ ਤਾਂ ਸਾਨੂੰ ਪਿੱਛੇ ਜੇ ਮਾਨਯੋਗ ਮੰਤਰੀ ਲੋਕਲ ਗਵਰਨਮੈਂਟ ਸਰਦਾਰ ਬਲਕਾਰ ਸਿੰਘ ਜੀ ਤੇ ਕਮਿਸ਼ਨਰ ਸਾਹਿਬ ਗੌਤਮ ਜੈਨ ਜੀ ਨੇ ਮੀਟਿੰਗ ਲਈ ਸੀ ਵੀ ਸਖਤੀ ਨਾਲ ਇਲੀਗਲ ਜਿਹੜੀ ਕੰਸਟਰਕਸ਼ਨ ਹੈ, ਉਹ 'ਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਉਹ ਹੁਕਮਾਂ ਦੀ ਪਾਲਣਾ ਕਰਦੇ ਹੋਏ ਆਪਣੀ ਡਿਊਟੀ ਨਿਭਾਈ ਗਈ।